ਸਾਡੇ ਨਾਲ ਇਸ ਵੇਲੇ ਅਕਾਲੀ ਦਲ ਦੇ ਸੀਨੀਅਰ ਨੇਤਾ ਔਰ ਸਾਬਕਾ ਵਿਧਾਇਕ ਖੇਮਕਰਨ ਤੋਂ ਵਲਟੋਹਾ ਸਾਹਿਬ ਜੁੜੇ ਨੇ। ਵਲਟੋਹਾ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਹੀ ਇਹ ਬੜੀ ਸ਼ਰਮਨਾਕ ਘਟਨਾ ਵਾਪਰੀ ਹੈ। ਹੋਇਆ ਕੀ ਸੀਗਾ ਅਸਲ 'ਚ? ਤੁਹਾਡੀ ਨਿਗਾਹ ਦੇ ਵਿੱਚ ਵੀ ਉਸ ਪਿੰਡ ਇਸ ਪਿੰਡ ਦੀ ਘਟਨਾ ਆਈ ਹੋਏਗੀ।
ਇਹ ਕੁਦਰਤੀ ਹੈ ਜੀ, ਮੇਰੇ ਵੀ ਧਿਆਨ 'ਚ ਸਭ ਕੁਝ ਹੈ, ਪਰ ਇਹ ਬੜੀ ਸ਼ਰਮਨਾਕ, ਜਿਸ ਤਰ੍ਹਾਂ ਤੁਸੀਂ ਸਾਨੂੰ ਜ਼ਿਕਰ ਕੀਤਾ ਆ, ਬੜੀ ਬਦਕਿਸਮਤੀ ਵਾਲੀ ਘਟਨਾ ਆ।
ਹੂੰ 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 ਹੂੰ
ਪਹਿਲੀ ਤਾਂ ਗੱਲ ਹੈ ਕਿ ਜਿਹੜੇ ਵੀ ਲੋਕਾਂ ਨੇ ਇਹ ਕਾਰਾ ਕੀਤਾ ਆ, ਚਾਹੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਰੋਸ ਹੋਵੇ, ਗਿਲਾ ਹੋਵੇ, ਉਲਾਂਭਾ ਹੋਵੇ, ਉਹ ਪਰੇ ਪੰਚਾਇਤ 'ਚ ਕੀਤਾ ਜਾਂਦਾ ਜਾਂ ਪ੍ਰਸ਼ਾਸਨ ਕੋਲੇ ਉਠਾਇਆ ਜਾਂਦਾ ਹੈ।
ਜੀ ਜੀ।
ਪਰ ਜਿਸ ਤਰ੍ਹਾਂ ਉਹਨਾਂ ਨੇ ਉਹ ਲੜਕੇ ਲੜਕੀ ਦਾ ਮਾਮਲਾ ਸੀਗਾ ਤੇ ਲੜਕੇ ਦੀ ਮਾਤਾ ਦੇ ਨਾਲ ਜਿਸ ਤਰ੍ਹਾਂ ਦਾ ਬਿਹੇਵ ਕੀਤਾ ਆ, ਵਰਤਾਓ ਕੀਤਾ ਆ, ਉਹ ਅੱਤ ਮੰਦਭਾਗਾ ਹੈ। ਇਹ ਵਲਟੋਹੇ ਪਿੰਡ ਨਹੀਂ, ਪੂਰੇ ਦੁਨੀਆ ਦੇ ਕਿਸੇ ਕੋਨੇ ਵੀ ਅਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਸਮਾਜ ਵਾਸਤੇ ਸ਼ਰਮਨਾਕ ਹੁੰਦੀ ਹੈ, ਸ਼ਰਮਿੰਦਗੀ ਦਿੰਦੀ ਹੈ। ਔਰ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਮੁਕੱਦਮਾ ਦਰਜ ਹੋ ਗਿਆ ਹੈ।
ਹੂੰ
ਪਰ ਮੁਕੱਦਮਾ ਦਰਜ ਹੋਣ ਦੇ ਨਾਲ ਉਹ ਫੜੇ ਜਾਣਗੇ, ਗ੍ਰਿਫਤਾਰੀ ਹੋ ਜੂ, ਕੀ ਹੁੰਦਾ ਕੀ ਨਹੀਂ ਹੁੰਦਾ ਅਗਾਂਹ ਦੀ ਗੱਲ ਹੈ।
ਹੂੰ
ਪਰ ਜਿਹੜੀ ਇੱਕ ਇੱਜ਼ਤ, ਇੱਕ ਜਿਹੜਾ ਇੱਕ ਲੇਡੀ ਦਾ ਸਨਮਾਨ ਹੁੰਦਾ ਆ, ਉਹਨੂੰ ਜਿਹੜੀ ਠੇਸ ਪੁੱਜੀ ਹੈ ਉਹ ਵਾਪਸ ਨਹੀਂ ਆਉਣੀ।
ਆਬਰੂ ਨਾਲ ਛੇੜਛਾੜ। ਹੂੰ ਬਿਲਕੁਲ ਜੀ, ਬਿਲਕੁਲ ਵਲਟੋਹਾ ਸਾਹਿਬ, ਕਿਉਂਕਿ ਬੜੀ ਆਪਣੇ ਆਪ ਦੇ ਵਿੱਚ ਇਹ ਤਾਲਿਬਾਨੀ ਸਜ਼ਾ ਕੁੜੀ ਵਾਲਿਆਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ ਮੁੰਡੇ ਵਾਲਿਆਂ ਨੂੰ। ਥੋੜ੍ਹਾ ਜਿਹਾ ਤੁਸੀਂ ਚਾਨਣਾ ਪਾ ਸਕਦੇ ਹੋ ਕਿ ਕਿਉਂ ਇਹੋ ਜਿਹੀ ਘਟਨਾ ਵਾਪਰੀ? ਕੋਈ ਲਵ ਮੈਰਿਜ ਜੇ ਕਰਾਈ ਹੈ ਤਾਂ ਇਹੋ ਜਿਹਾ ਕੀ ਵਿਵਾਦ ਹੋਇਆ ਕਿ ਦੂਜੀ ਜਿਹੜੀ ਧਿਰ ਹੈ ਉਹ ਵੀ ਤੁਹਾਡੇ ਹੀ ਹਲਕੇ ਦੇ ਆਉਂਦੇ ਨੇ ਲੋਕ?
ਨਹੀਂ, ਸੇਮ ਪਿੰਡ ਦੇ ਹੀ ਨੇ, ਵਲਟੋਹੇ ਦੇ ਹੀ ਨੇ।
ਅੱਛਾ।
ਔਰ ਗੱਲ ਸਿਰਫ ਇੰਨੀ ਕੁ ਹੈ ਕਿ ਆਮ ਹੀ ਸਮਾਜ ਦੇ ਵਿੱਚ ਜਿਹੜੀ ਇੱਕ ਪ੍ਰਵਿਰਤੀ ਹੈ, ਖਾਸ ਕਰਕੇ ਆ ਜਿਹੜਾ ਸੋਸ਼ਲ ਮੀਡੀਆ ਆ ਗਿਆ ਹੈ, ਜਿਹੜੇ ਆ ਆਪਾਂ ਕਹਿ ਦਈਏ ਕਿ ਮੋਬਾਈਲ ਜਿਹੜੇ ਆ ਗਏ ਨੇ, ਇਹਨਾਂ ਕਰਕੇ ਕਈ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਪਰਿਵਾਰਾਂ ਦੇ ਵਿੱਚ ਪ੍ਰਵਾਨਿਤ ਨਹੀਂ ਹੁੰਦਾ ਕਿ ਬੱਚੇ ਆਪਸ ਵਿੱਚ ਲਿਵ ਇਨ ਰਿਲੇਸ਼ਨ 'ਚ ਸ਼ੁਰੂ ਹੋ ਜਾਂਦੇ ਨੇ ਔਰ ਉਸ ਤੋਂ ਬਾਅਦ ਕਈ ਵਾਰ ਅਜਿਹੇ ਕਦਮ ਚੁੱਕਦੇ ਨੇ ਕਿ ਮਾਂ-ਬਾਪ ਦੀ ਰਜ਼ਾਮੰਦੀ ਤੋਂ ਬਿਨਾਂ ਹੀ ਘਰੋਂ ਦੌੜ ਜਾਂਦੇ ਨੇ।
ਜੀ, ਜੀ, ਹੂੰ ਹੂੰ
ਹੁਣ ਪਿੰਡ ਦਾ ਮਾਮਲਾ ਸੀ, ਲੜਕੀ ਦਾ ਵਿਆਹ ਵੀ ਹੋਣਾ ਸੀਗਾ, ਪਰ ਮਾਪੇ ਕਦਾਚਿਤ ਵੀ ਪਿੰਡ ਦੇ ਵਿੱਚ ਆਗਿਆ ਨਹੀਂ ਦੇ ਸਕਦੇ, ਨਾ ਸਮਾਜ ਹੀ ਦਿੰਦਾ ਹੈ।
ਹੂੰ ਹੂੰ ਹੂੰ
ਤੋ ਫਿਰ ਲੜਕਾ ਲੜਕੀ ਜਿਹੜੇ ਆ ਘਰੋਂ ਭੱਜ ਕੇ ਕਹਿ ਲਓ, ਰੂਪੋਸ਼ ਹੋ ਕੇ ਕਹਿ ਲਓ, ਤੇ ਉਸ ਤੋਂ ਬਾਅਦ ਜਿਹੜਾ ਆ ਉਸ ਪਰਿਵਾਰ ਨੇ ਜਿਹੜਾ ਗੁੱਸੇ ਦੇ ਵਿੱਚ ਆਣ ਕੇ ਅਜਿਹਾ ਕਦਮ ਪੁੱਟਿਆ ਜਿਹੜਾ ਕਿ ਸ਼ਰਮਸ਼ਾਰ ਹੈ।
ਹੂੰ
ਔਰ ਉਹਨਾਂ ਨੇ ਵੀਡੀਓ ਵੀ ਬਣਾਈ, ਵਾਇਰਲ ਵੀ ਕੀਤੀ, ਔਰ ਜਿਸ ਤਰ੍ਹਾਂ ਦਾ ਉਕਾਰਾ ਸਾਹਮਣੇ ਆਇਆ ਹੈ ਉਹ ਬੜਾ ਦੁੱਖ ਵੀ ਦਿੰਦਾ ਹੈ।
ਹੂੰ
ਤੇ ਪੀੜਾ
ਹੂੰ ਬਿਲਕੁਲ। ਵਲਟੋਹਾ ਸਾਹਿਬ, ਕੋਈ ਇਹਨਾਂ ਦਾ ਕੋਈ ਜੇ ਆਪਾਂ ਸਮਝਣਾ ਜੀ, ਕਿਉਂਕਿ ਸਮਾਜਿਕ ਤੌਰ ਤੇ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ, ਕਿ ਕੋਈ ਜਾਤ ਦਾ ਅੰਤਰ ਸੀਗਾ ਜਾਂ ਅਮੀਰੀ ਗਰੀਬੀ ਦਾ ਵੀ ਕੋਈ ਅੰਤਰ ਸੀਗਾ? ਕਿਉਂਕਿ ਪਿੰਡ ਦੇ ਵਿੱਚ ਇਹੋ ਜਿਹੀ ਘਟਨਾ ਵਾਪਰ ਜਾਣੀ ਇੱਕੋ ਪਿੰਡ ਦੇ ਵਿੱਚ, ਉਹ ਗੱਲ ਠੀਕ ਆ ਤੁਹਾਡੀ ਕਿ ਮਾਪਿਆਂ ਦੀ ਰਜ਼ਾ ਨਹੀਂ ਸੀਗੀ ਤੇ ਸ਼ਾਇਦ ਉਹ ਗੁੱਸਾ ਲੋਕਾਂ ਦਾ ਦੋਨੋਂ ਪਾਸੋਂ ਇੱਕ ਧਿਰ ਵੱਲੋਂ ਤਾਂ ਨਿਕਲ ਹੀ ਗਿਆ, ਪਰ ਕੀ ਕੋਈ ਫਰਕ ਵੀ ਸੀਗਾ ਕਿ ਜਿਸ ਕਰਕੇ ਸਹਿਮਤੀ ਨਹੀਂ ਬਣ ਪਾਈ?
ਨਹੀਂ, ਮੇਰੇ ਖਿਆਲ ਕਿ ਪਤਾ ਨਹੀਂ ਮਾਪਿਆਂ ਦੇ ਕੋਈ ਨਜ਼ਰ 'ਚ ਵੀ ਇਹ ਗੱਲ ਹੈਗੀ ਸੀ ਜਾਂ ਨਹੀਂ ਹੈਗੀ ਸੀ, ਕਿਉਂਕਿ ਇਹ ਗੱਲ ਪੈਂਦਿਆਂ ਹੀ ਇੰਨੀ ਵੱਧ ਗਈ ਹੈ ਕਿ ਉਸ ਤੋਂ ਬਾਅਦ ਇਹਦੇ ਉੱਤੇ ਗੱਲ ਕਰਨਾ ਜਾਂ ਤਹਿ ਤੱਕ ਜਾਣਾ ਉਹ ਔਖਾ ਹੈ।
ਹੂੰ
ਪਰ ਨਾ ਤੇ ਕੋਈ ਜਾਤੀਵਾਦ ਦਾ ਹੀ ਕੋਈ ਇਸ਼ੂ ਸੀ ਔਰ ਨਾ ਹੀ ਕੋਈ ਅਮੀਰੀ ਗਰੀਬੀ ਦਾ ਸੀਗਾ।
ਹੂੰ
ਲੇਬਰਰ ਪਰਿਵਾਰ ਨੇ ਔਰ ਇੱਕ ਹੀ ਜਾਤੀ ਨਾਲ ਸੰਬੰਧ ਰੱਖਦੇ ਨੇ, ਤੇ ਜੋ ਕੁਛ ਵੀ ਮੇਰਾ ਕਹਿਣਾ ਕਿ ਇਹੀ ਹੈ ਕਿ ਲੜਕੇ ਲੜਕੀ ਦੇ ਭੱਜਣ ਕਰਕੇ ਤੇ ਕੁਦਰਤੀ ਹੈ ਕਿ ਸਾਡੇ ਸਮਾਜ 'ਚ ਵਰਤਾਰਾ ਹੈ ਕਿ ਪਰਿਵਾਰ ਨੂੰ ਜਿਨ੍ਹਾਂ ਦੀ ਉਹ ਵੀ ਜਿਸ ਤਰ੍ਹਾਂ ਇੱਧਰ ਆਪਾਂ ਗੱਲ ਕਰ ਲਈਏ ਕਿ ਇਸ ਬੀਬੀ ਨਾਲ ਜਿਹਦੀ ਵੀਡੀਓ ਵਾਇਰਲ ਹੋਈ ਹੈ, ਜਿਹੜੀ ਇਹ ਜੱਗੋਂ ਤੇਰਵੀਂ ਹੋਈ ਹੈ, ਜਾਂ ਆਪਾਂ ਕਹਿ ਦਈਏ ਕਿ ਬਹੁਤ ਮੰਦਭਾਗੀ ਘਟਨਾ ਸ਼ਰਮਸ਼ਾਰ ਹੋਈ ਹੈ।
ਹੂੰ ਹੂੰ ਜੀ ਜੀ ਹੂੰ
ਤੇ ਸਾਡੇ ਸਮਾਜ 'ਚ ਕਿਸੇ ਪਰਿਵਾਰ ਦੀ ਬੱਚੀ ਦਾ ਕਿਸੇ ਹੋਰ ਲੜਕੇ ਦੇ ਨਾਲ ਨਿਕਲ ਜਾਣਾ, ਇਹਨੂੰ ਨਿਕਲ ਜਾਣਾ ਹੀ ਕਹਿੰਦੇ ਆ, ਉਹ ਵੀ ਜਿਹੜਾ ਆ ਮਤਲਬ ਅਣਖ ਤੇ ਇੱਜ਼ਤ ਨਾਲ ਜੋੜ ਕੇ ਦੇਖਦੇ ਆ।
ਹੂੰ ਹੂੰ ਜੀ
ਭਾਵੇਂ ਕਿ ਭਾਵੇਂ ਕਿ ਬੱਚੇ ਇਹਨਾਂ ਗੱਲਾਂ ਨੂੰ ਨਹੀਂ ਸਮਝਦੇ ਜਾਂ ਨਹੀਂ ਸਮਝਦੇ, ਤੇ ਉਹਦਾ ਕੋਈ ਵੇ ਆਊਟ ਕੱਢਣਾ ਚਾਹੀਦਾ, ਕੋਈ ਰਸਤਾ ਕਰਨਾ ਚਾਹੀਦਾ, ਪਰ ਜਿਸ ਤਰ੍ਹਾਂ ਦਾ ਇਹਨਾਂ ਨੇ ਰਸਤਾ ਅਪਣਾਇਆ ਆ ਉਹ ਮਾੜਾ ਆ, ਗਲਤ ਆ।
ਬਿਲਕੁਲ ਬਿਲਕੁਲ। ਵਲਟੋਹਾ ਸਾਹਿਬ, ਸਾਨੂੰ ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ। ਤਾਂ ਇੱਕ ਵਾਰ ਫਿਰ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਮੰਦਭਾਗੀ ਘਟਨਾ ਵਾਪਰੀ ਹੈ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਅਧੀਨ ਆਂਦੇ ਵਲਟੋਹਾ ਪਿੰਡ ਦੇ ਵਿੱਚ, ਜਿੱਥੇ ਬੀਤੇ ਦਿਨ ਲਵ ਮੈਰਿਜ ਨੂੰ ਲੈ ਕੇ ਮੁੰਡੇ ਵਾਲੇ ਔਰ ਕੁੜੀ ਵਾਲਿਆਂ ਧਿਰ ਦੇ ਵਿਚਕਾਰ ਝਗੜਾ ਇਸ ਕਦਰ ਵੱਧ ਗਿਆ ਕਿ ਕੁੜੀ ਵਾਲਿਆਂ ਨੇ ਮੁੰਡੇ ਦੀ ਮਾਤਾ ਦੇ ਕੱਪੜੇ ਉਤਾਰੇ, ਉਹਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਕੱਪੜੇ ਉਤਾਰ ਕੇ ਉਹਨੂੰ ਉਸੇ ਪਿੰਡ ਦੇ ਵਿੱਚ, ਪਿੰਡ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਗਈ। ਬੇਹੱਦ ਸ਼ਰਮਨਾਕ ਉਹ ਵੀ ਲੋਕ ਨੇ ਜਿਹੜੇ ਇਸ ਘਟਨਾ ਨੂੰ ਆਪਣੇ ਕੈਮਰੇ ਦੇ ਵਿੱਚ ਕੈਪਚਰ ਕਰ ਰਹੇ ਸੀਗੇ, ਬਲਕਿ ਉਸ ਲੇਡੀ ਦੇ, ਉਸ ਔਰਤ ਦੇ ਅੰਗ ਨੂੰ ਢੱਕਣ ਦੇ ਲਈ ਅੱਗੇ ਨਹੀਂ ਵਧੇ, ਬਲਕਿ ਇਸ ਥਾਂ ਤੇ ਖੜੇ ਹੋ ਕੇ ਉਸ ਲੇਡੀ ਦੀ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕਰ ਰਹੇ ਨੇ। ਪਰ ਬੇਹੱਦ ਸ਼ਰਮਨਾਕ ਤਸਵੀਰਾਂ ਸਾਨੂੰ ਵੀ ਦਿਖਾਣੀ ਪੈ ਰਹੀਆਂ, ਜਿਹਦੇ ਨਾਲ ਇੱਕ ਵਾਰੀ ਸਮਾਜ ਨੂੰ ਵੀ ਸ਼ਾਇਦ ਸ਼ਰਮਸਾਰ ਹੋਣਾ ਪਏਗਾ ਕਿ ਇਹ ਘਟਨਾ ਨੂੰ ਦੇਖ ਕੇ ਕਿ ਇਹ ਇਸ ਤਰ੍ਹਾਂ ਦੀ ਘਟਨਾ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਵਾਪਰ ਰਹੀਆਂ ਨੇ। ਇੱਕੋ ਪਿੰਡ ਦੇ, ਇੱਕੋ ਜਾਤ ਦੇ ਔਰ ਇੱਕੋ ਤਰ੍ਹਾਂ ਦੇ ਕਿੱਤਾ ਕਰਨ ਵਾਲੇ ਇਹ ਦੋ ਪਰਿਵਾਰਾਂ ਦੇ ਵਿੱਚ ਝਗੜਾ ਹੋਇਆ, ਜਿੱਥੇ ਮੁੰਡੇ ਕੁੜੀ ਨੇ ਭੱਜ ਕੇ ਵਿਆਹ ਕਰਾਇਆ, ਜਿਸ ਤੇ ਰੋਸ ਵਜੋਂ ਮੁੰਡੇ ਦੇ ਪਰਿਵਾਰ ਵਾਲਿਆਂ ਨੇ, ਮਾਫ ਕਰਨਾ, ਕੁੜੀ ਦੇ ਪਰਿਵਾਰ ਵਾਲਿਆਂ ਨੇ ਮੁੰਡੇ ਦੀ ਮਾਤਾ ਦੇ ਨਾਲ ਕੁੱਟਮਾਰ ਕੀਤੀ। ਕੁੱਟਮਾਰ ਕਰਨ ਤੋਂ ਬਾਅਦ ਉਸ ਲੇਡੀ ਦੇ, ਉਸ ਔਰਤ ਦੇ ਕੱਪੜੇ ਉਤਾਰ ਕੇ ਉਸ ਨੂੰ ਪਿੰਡ ਦੇ ਗਲੀਆਂ ਦੇ ਵਿੱਚ ਘੁਮਾਇਆ ਗਿਆ ਔਰ ਇਹ ਵੀਡੀਓ ਵਾਇਰਲ ਹੋਈ ਹੈ। ਹੁਣ ਉਸ ਤੋਂ ਬਾਅਦ, ਜਿੱਥੋਂ ਬਾਅਦ ਪੁਲਿਸ ਕਹਿ ਰਹੀ ਹੈ ਕਿ ਪਰਚਾ ਦਰਜ ਕਰ ਲਿਆ, ਹਜੇ ਫਿਲਹਾਲ ਗ੍ਰਿਫਤਾਰੀ ਕਿਸੇ ਵੀ ਸ਼ਖਸ ਦੀ ਨਹੀਂ ਹੋਈ ਜਿਨ੍ਹਾਂ ਨੇ ਇਹ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।